ਯਾਰ, ਸਾਡੀ ਸੁਣਨੀ ਚਾਹੀਦੀ ਆ ਕਿ ਡੀਸੀ ਨੂੰ ਕਿ ਅਸੀਂ ਡੀਸੀ ਦੇ ਡੀਸੀ ਨੌਕਰ ਹੈ ਸਾਡਾ ਪਬਲਿਕ ਦਾ।
ਸਾਨੂੰ ਅੱਜ ਵੀ ਲੱਕੜੀ ਦਾ ਮੁੰਡਾ ਮਿਲਿਆ। ਅਸੀਂ ਕਲੈਕਟਿਵਲੀ ਇੱਕ ਚੇਤਾਵਨੀ ਦੇ ਕੇ ਗਏ ਹਾਂ ਡੀਸੀ ਸਾਹਿਬ ਨੂੰ, ਕਿਉਂਕਿ ਇਹ ਡੀਸੀ ਲੈਵਲ ਦਾ ਮਸਲਾ ਨਹੀਂ ਹੈਗਾ, ਆਹ ਸਰਕਾਰਾਂ ਲੈਵਲ ਦਾ ਮਸਲਾ ਹੈਗਾ। ਜੇ ਜ਼ਿਲ੍ਹੇ ਦਾ ਡੀਸੀ ਨਹੀਂ ਸੁਣੂਗਾ ਤਾਂ ਸਰਕਾਰ ਨੇ ਕੀ ਸੁਣਨਾ ਹੈ? ਰੌਲਾ ਹੈ। ਤਿੰਨ ਵਾਰੀ ਟਾਈਮ ਲੈਣ ਤੋਂ ਬਾਅਦ ਡੀਸੀ ਮੈਡਮ ਸੁਣਦੀ ਨਹੀਂ। ਜਿਹੜੀ ਆ ਸਾਢੇ ਛੇ ਸੌ ਕਰੋੜ ਦੀ ਲੁੱਟ ਹੋਈ ਹੈਗੀ ਹੈ, ਸਾਡੇ ਲੁਧਿਆਣਾ ਵਾਸੀਆਂ ਦਾ ਟੈਕਸਾਂ ਦਾ ਪੈਸਾ ਖਾਧਾ ਗਿਆ ਔਰ ਸਾਰੇ ਪੰਜਾਬ ਦੇ ਲੋਕਾਂ ਦੀ ਸਵਾਸਥ ਦੇ ਨਾਲ ਖਿਲਵਾੜ ਕੀਤੀ ਹੈ।
ਯਾਰ, ਸਾਡੀ ਸੁਣਨੀ ਚਾਹੀਦੀ ਆ ਕਿ ਡੀਸੀ ਨੂੰ ਕਿ ਅਸੀਂ ਡੀਸੀ ਦੇ ਡੀਸੀ ਨੌਕਰ ਹੈ ਸਾਡਾ ਪਬਲਿਕ ਦਾ। ਤੁਹਾਨੂੰ ਤਾਂ ਇਹ ਨਹੀਂ ਪਤਾ ਵੀ ਅਫਸਰ ਕਿਹੜਾ ਬੈਠਾ ਜੀ। ਇਹਦਾ ਤੁਹਾਨੂੰ ਪਤਾ ਹੋਣਾ ਚਾਹੀਦਾ ਨਾ ਵੀ ਅਫਸਰ ਕਿਹੜੇ ਬੈਠੇ।
ਤੁਸੀਂ ਸਵੇਰ ਦੇ ਉੱਥੇ ਡਿਊਟੀ ਦੇ
ਤੁਹਾਡਾ ਸੀਆਈਡੀ ਮਹਿਕਮਾ ਕੀ ਕਰ ਰਿਹਾ?
ਸਭ ਪਤਾ, ਸਭ ਪਤਾ ਜਰਾ, ਸਭ ਪਤਾ। ਉਹ ਹਰਾਮ ਦੀਆਂ ਰੋਟੀਆਂ ਪਾੜਦੇ ਨੇ। ਅਸੀਂ ਸਵੇਰ ਦੇ ਚਾਰ ਘੰਟੇ ਦੇ ਬੈਠੇ, ਡੀਸੀ ਨੂੰ ਨਹੀਂ ਪਤਾ ਡੀਸੀ ਸਾਡੇ ਵਾਸਤੇ ਹੈ ਜਾਂ ਅਸੀਂ ਡੀਸੀ ਵਾਸਤੇ ਹੈ?
ਸਭ ਪਤਾ ਹੈ।
ਪੰਜਾਬ ਸਰਕਾਰ ਮੁਰਦਾਬਾਦ, ਪ੍ਰਸ਼ਾਸਨ ਮੁਰਦਾਬਾਦ, ਲੁਧਿਆਣਾ ਦਾ ਪ੍ਰਸ਼ਾਸਨ ਮੁਰਦਾਬਾਦ।
ਦੇਖੋ
ਜੀ, ਉਹ ਸਾਨੂੰ ਅੱਜ ਵੀ ਲੱਕੜੀ ਦਾ ਮੁੰਡਾ ਮਿਲਿਆ ਜੋ ਪਿਛਲੇ ਚਾਰ ਸਾਲ ਤੋਂ ਮਿਲ ਰਿਹਾ, ਤੇ ਡੀਸੀ ਮੈਡਮ ਨੂੰ ਭਲੀ ਭਾਂਤੀ ਪਤਾ ਸੀਗਾ ਵੀ ਅੱਜ ਪੰਦਰਾਂ ਦਿਨਾਂ ਦਾ ਇਹਨਾਂ ਨੂੰ ਮੈਂ ਕਹਿ ਰਿਹਾ ਮੈਡਮ ਨੂੰ ਨਾ, ਇਹਨਾਂ ਨੇ ਪਹਿਲੇ ਮਿਲਣ ਦਾ ਵੀ ਉਹ ਨਹੀਂ ਸਮਝਿਆ, ਤੇ ਇਹਨਾਂ ਨੂੰ ਅਖਬਾਰਾਂ ਰਾਹੀਂ ਸਾਰਾ ਕੁਝ ਅੱਜ ਦੇ ਪ੍ਰੋਗਰਾਮ ਦਾ ਸੀਗਾ ਵੀ ਅਸੀਂ ਅੱਜ ਡੀਸੀ ਨੂੰ ਮੈਮੋਰੰਡਮ ਦੇਣ ਵਾਸਤੇ ਆਉਣਾ, ਪਰ ਉਹ ਮੈਨੂੰ ਨਹੀਂ ਪਤਾ ਕੀ ਵਜ੍ਹਾ ਉਹਨਾਂ ਦੀ ਬਈ ਉਹ ਇਸ ਟਾਈਮ ਨਹੀਂ ਮਿਲੇ, ਤੇ ਉਹਨਾਂ ਦੇ ਬਿਹਾਫ ਤੇ ਡੀਆਰਓ ਸਾਹਿਬ ਨੇ ਮੈਮੋਰੰਡਮ ਲਿਆ ਹੈਗਾ। ਤੇ ਅਸੀਂ ਇਹ ਚੇਤਾਵਨੀ ਦੇ ਕੇ ਸ਼ੇਰੇ ਪੰਜਾਬ ਅਕਾਲੀ ਦਲ ਅਤੇ Federation of All Textile Manufacturing and Trading Associations of Ludhiana, ਅਸੀਂ ਕਲੈਕਟਿਵਲੀ ਇੱਕ ਚੇਤਾਵਨੀ ਦੇ ਕੇ ਗਏ ਹਾਂ ਡੀਸੀ ਸਾਹਿਬ ਨੂੰ, ਕਿਉਂਕਿ ਇਹ ਡੀਸੀ ਲੈਵਲ ਦਾ ਮਸਲਾ ਨਹੀਂ ਹੈਗਾ, ਆਹ ਸਰਕਾਰਾਂ ਲੈਵਲ ਦਾ ਮਸਲਾ ਹੈਗਾ। ਡੀਸੀ ਤਾਂ ਇੱਕ ਸਰਕਾਰ ਦੇ ਇੱਕ ਨੁਮਾਇੰਦੇ ਨੇ, ਜਿਹੜੀ ਕਿ ਸਾਡੀ ਮੰਗ ਸਿਰਫ ਉੱਥੇ ਤੱਕ ਪਹੁੰਚਾ ਸਕਦੇ, ਪਰੰਤੂ ਜੇ ਜ਼ਿਲ੍ਹੇ ਦਾ ਡੀਸੀ ਨਹੀਂ ਸੁਣੂਗਾ ਤਾਂ ਸਰਕਾਰ ਨੇ ਕੀ ਸੁਣਨਾ ਹੈ? ਰੌਲਾ ਹੈ। ਤਿੰਨ ਵਾਰੀ ਟਾਈਮ ਲੈਣ ਤੋਂ ਬਾਅਦ ਡੀਸੀ ਮੈਡਮ ਸੁਣਦੀ ਨਹੀਂ, ਤੇ ਉਹ ਸਾਡੀ ਗੱਲ ਉੱਥੇ ਕਿਵੇਂ ਪਹੁੰਚਾਊਗੀ, ਨਹੀਂ ਪਹੁੰਚਾਊਗੀ। ਅਸੀਂ ਇਹਨਾਂ ਨੂੰ ਚੇਤਾਵਨੀ ਤੌਰ ਤੇ ਅਲਟੀਮੇਟਮ ਦੇ ਕੇ ਚੱਲੇ ਹਾਂ ਬਈ ਜੇ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਸਾਡੀ ਸੀਐਮ ਸਾਹਿਬ ਦੇ ਨਾਲ ਜਾਂ ਪੰਜਾਬ ਸਰਕਾਰ ਦੇ ਵੱਡੇ ਮੰਤਰੀਆਂ ਦੇ ਨਾਲ ਸਾਡੀ ਕੋਈ ਪੋਜ਼ਿਟਿਵ ਜਿਹੜੀ ਆ ਸਾਢੇ ਛੇ ਸੌ ਕਰੋੜ ਦੀ ਲੁੱਟ ਹੋਈ ਹੈਗੀ ਹੈ, ਸਾਡੇ ਲੁਧਿਆਣਾ ਵਾਸੀਆਂ ਦਾ ਟੈਕਸਾਂ ਦਾ ਪੈਸਾ ਖਾਧਾ ਗਿਆ ਔਰ ਸਾਰੇ ਪੰਜਾਬ ਦੇ ਲੋਕਾਂ ਦੀ ਸਵਾਸਥ ਦੇ ਨਾਲ ਖਿਲਵਾੜ ਕੀਤੀ ਹੈ, ਜਿਹੜਾ ਕਿ ਅੱਜ ਚੌਦਾਂ ਸੌ ਐਮਐਲਡੀ ਗੰਦਾ ਪਾਣੀ ਬੁੱਢੇ ਨਾਲੇ 'ਚ ਹੁੰਦਾ ਹੋਇਆ ਸਤਲੁਜ ਵਿੱਚ ਜਾਂਦਾ ਹੈਗਾ, ਸਤਲੁਜ 'ਚ ਹੁੰਦਾ ਹੋਇਆ ਪੰਜਾਬ ਦੇ ਤਮਾਮ ਜ਼ਿਲ੍ਹਿਆਂ ਵਿੱਚ ਹੁੰਦਾ ਹੋਇਆ ਰਾਜਸਥਾਨ ਦੇ ਵਿੱਚੋਂ ਜਾਂਦਾ ਹੈ। ਸਾਰੇ ਲੋਕੀ ਉਹ ਉਹ ਪਾਣੀ ਪੀਂਦੇ ਨੇ, ਤੇ ਉਹਦਾ ਕਸੂਰਵਾਰ ਕੌਣ ਹੈ?
ਮੁੱਖ ਆਰੋਪੀ ਕੈਪਟਨ ਅਮਰਿੰਦਰ ਸਿੰਘ, ਜਿਹਨੇ ਦੋ ਹਜ਼ਾਰ ਵੀਹ ਚ ਸਾਢੇ ਛੇ ਸੌ ਕਰੋੜ ਦੀ ਗਲਤ ਡੀਪੀਆਰ ਬਣਾ ਕੇ ਪੈਸਾ ਲੁੱਟ ਕੇ ਲੈ ਗਏ ਔਰ ਉਹਨਾਂ ਦੇ ਨਾਲ ਮਿਲੇ ਹੋਏ ਅਫਸਰ, ਉਹਨਾਂ ਤੇ ਜ਼ੀਰੋ ਟੋਲਰੈਂਸ ਕਹਿਣ ਵਾਲੇ ਭਗਵੰਤ ਮਾਨ ਸਾਹਿਬ, ਸਾਡੇ ਚੀਫ ਮਿਨਿਸਟਰ ਸਾਹਿਬ, ਸਭ ਤੋਂ ਪਹਿਲੇ ਇਹਨਾਂ ਦੇ ਪਰਚਾ ਦੇਣ, ਵਿਜੀਲੈਂਸ ਇਨਕੁਆਇਰੀ ਕਰਾਉਣ, ਸੀਬੀਆਈ ਇਨਕੁਆਇਰੀ ਕਰਾਉਣ ਤੇ ਅਗਰ ਨਹੀਂ ਕਰਾਈ ਤੇ ਪੰਦਰਾਂ ਤਰੀਕ ਤੋਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਜੇ ਸਾਡੀ ਉੱਥੋਂ ਦੀ ਸੀਐਮ ਸਾਹਿਬ ਨਾਲ ਮੁਲਾਕਾਤ ਨਹੀਂ ਹੋਈ, ਅਸੀਂ ਸਭ ਤੋਂ ਪਹਿਲੇ ਡੀਸੀ ਦਾ ਦਫ਼ਤਰ ਬੰਦ ਕਰਾਂਗੇ, ਕਿਉਂਕਿ ਡੀਸੀ ਆ ਬਿਲਕੁਲ ਇਰਰਿਸਪੌਂਸੀਬਲ ਤਰੀਕੇ ਨਾਲ ਕੰਮ ਕਰ ਰਹੇ ਨੇ। ਇੱਥੇ ਸਾਡੇ ਨਾਲ ਆਹ ਸਾਡੀ ਤਕਲੀਫ ਨਹੀਂ ਸੁਣਦੇ।
ਕੀਤਾ ਜਾ ਰਿਹਾ।
ਹਾਂਜੀ, ਜਾਣ ਬੁੱਝ ਕੇ ਮਹਿਸੂਸ ਹੋ ਰਿਹਾ ਹੈ ਵੀ ਜਾਣ ਬੁੱਝ ਕੇ ਖਰਾਬ ਕੀਤਾ ਜਾ ਰਿਹਾ ਹੈ।
ਜਾਣਬੁੱਝ ਕੇ ਖਰਾਬ।
ਆ ਅਨਕੰਪੀਟੈਂਟ ਅਨਕੰਪੀਟੈਂਸ ਦਿਖਾਈ ਦੇ ਰਹੀ ਹੈ ਪ੍ਰਸ਼ਾਸਨ ਦੀ ਤੇ ਹੁਣ ਸਰਕਾਰ ਦੀ ਅਸੀਂ ਪੰਦਰਾਂ ਦਿਨਾਂ ਦੀ ਚੇਤਾਵਨੀ ਦੇ ਕੇ ਜਾ ਰਹੇ ਨੇ। ਆ ਸਾਡੇ ਐਕਟਿੰਗ ਪ੍ਰਧਾਨ ਸਰ ਬੂਟਾ ਸਿੰਘ ਜੀ, ਸਾਡੇ ਸ਼ੇਰੇ ਪੰਜਾਬ ਅਕਾਲੀ ਦਲ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਲ ਖੜੇ, ਨਾਲ ਮੇਰੇ ਤਮਾਮ ਮੇਰੇ ਪੰਜਾਬ ਦੇ ਭਰਾ, ਮੇਰੇ ਜਥੇਬੰਦੀ ਦੇ ਭਰਾ ਮੇਰੇ ਨਾਲ ਇੱਥੇ ਮੋਢੇ ਨਾਲ ਮੋਢਾ ਲਾ ਕੇ ਖੜੇ ਹੋ ਗਏ ਨੇ। ਅਸੀਂ ਬੁੱਢੇ ਨਾਲੇ ਦਾ ਹਿਸਾਬ ਲਵਾਂਗੇ ਔਰ ਬੁੱਢੇ ਨਾਲੇ ਨੂੰ ਅਸੀਂ ਸਾਫ਼ ਵੀ ਕਰਾਂਗੇ।
ਜੈਨ ਸਾਹਿਬ, ਜਿਹੜਾ ਸਰਕਾਰ ਬਣੀ ਸੀ, ਸਿਹਤ, ਸਿੱਖਿਆ ਤੇ ਕਹਿੰਦੇ ਉੱਤੇ ਜ਼ਿਆਦਾ ਜ਼ੋਰ ਪਾਇਆ।
ਸਭ ਜ਼ੀਰੋ। ਭਗਵੰਤ ਮਾਨ ਜੀ ਨੇ ਕਿਹਾ ਜ਼ੀਰੋ ਟੋਲਰੈਂਸ, ਜ਼ੀਰੋ ਟੋਲਰੈਂਸ ਨਹੀਂ ਹੋ, ਉਹ ਸਾਰੇ ਕੰਮ ਹੀ ਜ਼ੀਰੋ ਕਰ ਦਿੱਤੇ ਇਹਨਾਂ ਨੇ। ਪੰਜਾਬ 'ਚ ਦੱਸੋ, ਦੋ ਸਾਲ ਬੀਤ ਗਏ ਨੇ, ਕੋਈ ਕੰਮ ਕਰਕੇ ਚਾਹੀਦਾ ਦਿਖਾਇਆ ਇਹਨਾਂ ਨੇ? ਅੱਜ ਉਹ ਸਾਡੇ ਲੁਧਿਆਣਾ ਸ਼ਹਿਰ ਦੀਆਂ ਉਹ ਕਹਿੰਦੇ ਜੀ ਐਨਓਸੀ, ਐਨਓਸੀ ਦੇ ਪਿੱਛੇ ਦੋ ਸਾਲ ਲੱਗ ਗਏ। ਨਿੱਕੇ ਨਿੱਕੇ ਪੰਜਾਹ ਪੰਜਾਹ ਗਜ ਦੀਆਂ ਰਜਿਸਟਰੀਆਂ ਕਰਾਉਣ ਵਾਸਤੇ ਪੰਜਾਹ ਪੰਜਾਹ ਹਜ਼ਾਰ ਰੁਪਏ ਤਹਿਸੀਲਦਾਰ ਖਾ ਰਹੇ ਨੇ। ਹਾਂਜੀ, ਆਹ ਸਾਰੇ ਪਟਵਾਰਖਾਨਿਆਂ ਦੇ ਵਿੱਚ ਤੁਸੀਂ ਚੱਲੇ ਜਾਓ, ਕੋਈ ਪੈਸਾ ਲਿ- ਲਿੱਤੇ ਦਿੱਤੇ ਬਿਨਾਂ ਕੰਮ ਨਹੀਂ ਹੁੰਦਾ। ਆ ਜ਼ੀਰੋ ਟੋਲਰੈਂਸ ਨਹੀਂ ਜੀ, ਆ ਹਾਈ ਕਰਪਸ਼ਨ ਵੱਧ ਗਈ ਹੈ। ਲੋਕਾਂ ਦਾ ਵਿਸ਼ਵਾਸ ਇਸ ਸਰਕਾਰ ਤੋਂ ਜਮਾਂ ਹੀ ਉੱਠ ਗਿਆ ਹੈਗਾ। ਠੀਕ ਹੈ ਜੀ, ਲੋਕਾਂ ਨੇ ਹੁਣ ਇੱਕ ਨਵਾਂ ਇੱਕ ਪਹਿਲੂ ਇੱਕ ਲੱਭ ਰਹੇ ਨੇ। ਪੰਜਾਬ ਦੇ ਲੋਕ ਇਸ ਸਮੇਂ ਬੜੇ ਬੇਬਸ ਔਰ ਬੜੇ ਮਜਬੂਰ ਹੋਏ ਦੇ ਨੇ। ਸਾਰੀਆਂ ਸਰਕਾਰਾਂ ਨੇ ਨੂੰ ਵੇਖ ਲਿਆ, ਬੀਜੇਪੀ ਅਕਾਲੀ ਦਲ ਦੇ ਗਠਬੰਧਨ ਨੂੰ ਦੇਖ ਲਿਆ, ਕਾਂਗਰਸ ਨੂੰ ਦੇਖ ਲਿਆ ਤੇ ਹੁਣ ਝਾੜੂ ਦੀ ਸਰਕਾਰ ਨੂੰ ਦੇਖ ਲਿਆ। ਹੁਣ ਅਸੀਂ ਪੰਜਾਬ ਦੇ ਲੋਕ ਅਸੀਂ ਆਪਣੇ ਆਪ ਹੀ ਕੋਈ ਨਾ ਕੋਈ ਨਵਾਂ ਕੁਝ ਬਣਾਵਾਂਗੇ ਤੇ ਨਵਾਂ ਕੁਝ ਦੇਖਾਂਗੇ।